ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni ਇੱਕ ਵਾਰੀ ਫੇਰ ਆਈਡੀਏਸ਼ਨ ਸੈਂਟਰ ਤੋਂ। ਤਾਂ ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਸੀ ਕਿ ਡੇਢ ਸਾਲ ਇਹਦੇ ਵੱਲ ਆਪਣੀ health ਇਸ਼ੂਜ਼ ਕਰਕੇ ਮੈਂ ਧਿਆਨ ਨਹੀਂ ਦੇ ਸਕਿਆ, ਉਸ ਕਰਕੇ ਪਲਾਂਟਸ ਦੀ ਗਰੋਥ ਜਿਹੜੀ ਹੈ, ਵੈਜੀਟੇਟਿਵ ਗਰੋਥ, ਉਹ ਬਹੁਤ ਜ਼ਿਆਦਾ ਹੋ ਗਈ ਸੀ, ਕਿਉਂਕਿ ਅੰਮ੍ਰਿਤ ਮਿੱਟੀ ਹੈ, ਤੱਤਾਂ ਦੀ ਘਾਟ ਇਹਨੂੰ ਹੋਈ ਨਹੀਂ। ਉੱਪਰੋਂ ਸ਼ੇਡ ਹੋ ਗਿਆ ਸੀਗਾ, ਮਲਚਿੰਗ ਆਪਣੇ ਆਪ ਹੁੰਦੀ ਰਹੀ, ਤਾਂ ਪਾਣੀ ਦੀ ਵੀ ਕੋਈ ਦਿੱਕਤ ਨਹੀਂ ਹੋਈ। ਪ੍ਰੋਬਲਮ ਜਿਹੜੀ ਆ ਰਹੀ ਸੀ, ਕਿਉਂਕਿ ਜਗ੍ਹਾ ਥੋੜ੍ਹੀ ਹੈ, ਪੰਜ ਫੁੱਟ ਬਾਏ ਪੰਜ ਫੁੱਟ ਦੇ ਉੱਤੇ ਆਪਾਂ ਲਾਏ ਹੋਏ ਨੇ, ਤੇ ਉਹਦੇ ਕਰਕੇ ਨਿਊਟ੍ਰੀਸ਼ਨ ਤਾਂ ਚਲੋ ਮਿੱਟੀ 'ਚ ਇੰਨਾ ਸੀਗਾ ਕਿ ਉਹ ਇਹਨੂੰ ਪਾਲੀ ਗਈ, ਪਰ ਉੱਪਰੋਂ ਉਲਝ ਗਏ ਆਪਸ ਦੇ ਵਿੱਚ ਜਾ ਕੇ ਇਹ, ਤਾਂ ਸਨਲਾਈਟ ਔਰ ਹਵਾ ਦੀ ਕ੍ਰਾਸਿੰਗ ਕਰਕੇ ਗਰੋਥ ਜਿਹੜੀ ਹੈ ਹੈਂਪਰ ਹੋ ਰਹੀ ਸੀ। ਤੋ ਇੱਕ ਹਫਤਾ ਪਿਛਲਾ ਹੁਣ ਲਾ ਕੇ ਮੈਂ ਇਹਨੂੰ ਸਾਰੇ ਨੂੰ ਪ੍ਰੋਪਰਲੀ ਟ੍ਰੇਨ ਕੀਤਾ, ਸੌਰੀ, ਪ੍ਰੋਪਰਲੀ ਥਿਨ ਕੀਤਾ। ਟ੍ਰੇਨਿੰਗ ਉਹ ਹੁੰਦੀ ਹੈ ਜਦੋਂ ਬਚਪਨ ਤੋਂ ਹੀ ਆਪਾਂ ਪਲਾਂਟ ਨੂੰ ਉਸ ਹਿਸਾਬ ਨਾਲ ਕੱਟਦੇ ਹਾਂ ਤਾਂ ਕਿ ਉਹਦੇ ਅੰਦਰ ਹਵਾ, ਧੁੱਪ ਸਾਰਾ ਕੁਝ ਜਾਵੇ, ਔਰ ਆਹ ਸਾਰੇ ਪਲਾਂਟ ਟ੍ਰੇਨ ਹੋਏ ਹੋਏ ਨੇ। ਪ੍ਰੂਨਿੰਗ ਉਦੋਂ ਹੁੰਦੀ ਹੈ ਜਦੋਂ ਪਲਾਂਟ ਥੋੜ੍ਹੇ ਵੱਡੇ ਹੋ ਜਾਂਦੇ ਨੇ ਔਰ ਤੁਸੀਂ ਇੰਟਰਵਲਸ ਦੇ ਉੱਤੇ ਉਹਨਾਂ ਦੀ ਪ੍ਰੂਨਿੰਗ ਕਰਦੇ ਹੋ। ਇਹ ਸਾਰੇ ਪਲਾਂਟਸ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਇਕੁਅਲੀ ਇਹਨਾਂ ਦੀ ਡਿਸਟ੍ਰੀਬਿਊਸ਼ਨ ਹੋ ਰਹੀ ਹੈ ਨਿਊਟ੍ਰੀਸ਼ਨ ਦੀ, ਅੰਦਰ ਹਰ ਪੱਤੇ ਤੇ ਧੁੱਪ ਔਰ ਲਾਈਟ ਪੈ ਰਹੀ ਹੈ। ਔਰ ਥਿਨਿੰਗ ਉਦੋਂ ਕਹਿੰਦੇ ਆ ਜਦੋਂ ਹੁਣ ਜਿਵੇਂ ਇਹ ਬੇਵਾਹ ਹੋ ਗਿਆ ਸੀ ਵੱਡਾ, ਫਿਰ ਇਹਦੀ ਥਿਨਿੰਗ ਕਰਨੀ ਪੈਂਦੀ ਹੈ। ਇਹਦੇ ਨਾਲ ਪਲਾਂਟ ਨੂੰ ਸ਼ੌਕ ਵੀ ਲੱਗਦਾ, ਕਿਉਂਕਿ ਬਹੁਤ ਜ਼ਿਆਦਾ ਇੱਕਦਮ ਉਹਦੇ ਨਾਲ ਆਪਾਂ ਕੱਟ ਭੰਨ ਕਰਦੇ ਹਾਂ, ਬਟ ਹੋਰ ਕੋਈ ਚਾਰਾ ਵੀ ਨਹੀਂ ਸੀ। ਔਰ ਇਹਦੇ ਨਾਲ ਪਲਾਂਟ ਦੀ ਹਾਈਟ ਵੀ ਜਿਹੜੀ ਹੈ ਉਹ ਇਸ ਹਿਸਾਬ ਨਾਲ ਮੇਨਟੇਨ ਅਸੀਂ ਕਰ ਲਈ ਕਿ ਹਾਰਵੈਸਟ ਛੋਟੀ ਥੱਲੇ ਪੌੜੀ ਤੇ ਲਾ ਕੇ ਹੀ ਹੋ ਜਾਵੇ। ਪਰ ਇਹਦੇ ਵਿੱਚ ਇਸ ਚੀਜ਼ ਦਾ ਵੀ ਧਿਆਨ ਰੱਖਣਾ ਹੁੰਦਾ ਕਿ ਜੇ ਸਾਰੇ ਪੱਤੇ ਤੁਸੀਂ ਉਡਾ ਦੋਗੇ ਤਾਂ ਵੀ ਪਲਾਂਟ ਮਰ ਜਾਊਗਾ, ਤੋ ਇਹਨੂੰ ਬੜੇ ਹਿਸਾਬ ਨਾਲ ਕਰਨਾ ਪੈਂਦਾ। ਤੋ ਇਹ ਜਿਵੇਂ ਹੁਣ ਚੀਕੂ ਹੈ, ਇਹਦੇ ਉੱਤੇ ਚੀਕੂ, ਹਰੇਕ ਨੋਡ ਦੇ ਉੱਤੇ ਚੀਕੂ ਲੱਗੇ ਹੋਏ ਨੇ। ਤੋ ਇਹਨਾਂ ਦੇ ਵਿਚਾਲੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਲਾਈਨ ਦਾ ਜਿਹੜਾ ਗੈਪ ਹੈ, ਪਿਛਲੀ ਵੀਡੀਓ 'ਚ ਜੇ ਤੁਸੀਂ ਦੇਖਿਆ ਹੋਵੇ ਤਾਂ ਆਪਸ 'ਚ ਉਲਝ ਗਏ ਸੀ ਸਾਰੇ ਇਹ ਪਲਾਂਟਸ। ਇਹਨੂੰ ਵੀ ਆ ਸੀਤਾਫਲ ਹੈ, ਇਹ ਨਾਗਪੁਰੀ ਸੰਤਰੇ ਨੇ, ਤੇ ਇਹ ਸਾਰਿਆਂ ਦੀ ਆਪਸ ਦੇ ਵਿੱਚ ਹੁਣ ਇੱਕ ਦੂਜੇ ਦੇ ਨਾਲ ਕੋਈ ਭਿੜੰਤ ਨਹੀਂ ਹੈ ਸਨਲਾਈਟ ਔਰ ਹਵਾ ਵਾਸਤੇ। ਤੋ ਜਦੋਂ ਤੁਹਾਡੇ ਕੋਲੇ ਜਗ੍ਹਾ ਸੀਮਿਤ ਹੋਵੇ ਉਦੋਂ ਇਹ ਵੀ ਜ਼ਰੂਰੀ ਹੁੰਦਾ ਕਿ ਅਸੀਂ ਪਲਾਂਟਸ ਨੂੰ ਪਹਿਲਾਂ ਤਾਂ ਬਚਪਨ ਤੋਂ ਹੀ ਟ੍ਰੇਨ ਕਰੀਏ ਤਾਂ ਕਿ ਨਿਊਟ੍ਰੀਸ਼ਨ ਜਿਹੜੀ ਹੈ ਸਾਡੀ ਉਹਦੀ ਡਿਵੀਜ਼ਨ ਵੀ ਬਰਾਬਰ ਹੋਵੇ ਤੇ ਜਿਹੜੇ ਪੱਤੇ ਨੇ ਔਰ ਫਲ ਨੇ, ਉਹਨਾਂ ਦਾ ਬੈਲੈਂਸ ਵੀ ਪਲਾਂਟ ਮੇਨਟੇਨ ਕਰੇ। ਆਹ ਜਿਹੜੇ ਤੁਹਾਡੇ ਅੰਗੂਰ ਸੀਗੇ ਸਾਰੇ, ਉਹਨਾਂ ਨੂੰ ਮੈਨੂੰ ਕੱਟਣਾ ਪਿਆ because ਉੱਪਰੋਂ ਲਾਈਟ ਨੂੰ ਉਹ ਬਹੁਤ ਜ਼ਿਆਦਾ ਹੈਂਪਰ ਕਰ ਰਹੇ ਸੀ, ਤਾਂ ਉਹ ਦੁਬਾਰਾ ਤੋਂ ਗਰੋ ਕਰਾਂਗੇ ਇਸ ਸਾਈਡ ਦੇ ਉੱਤੇ। ਤੇ ਆਹ ਸਾਰੇ ਜਿਹੜੇ ਸ਼ੇਡ ਨੈਟ ਸੀਗੇ, ਇਹ ਸਾਰੇ ਉਤਾਰਤੇ ਤੇ ਇਹਨੂੰ ਹੁਣ ਸਾਰਿਆਂ ਨੂੰ ਦੁਬਾਰਾ ਤੋਂ ਇਹ ਹਟਾ ਕੇ, ਇਹ ਜਿਹੜਾ ਆਪਾਂ ਇਹਨੂੰ ਕੱਟਿਆ ਸਾਰਾ, ਜਿਹੜੀ ਪ੍ਰੂਨਿੰਗ ਹੋਈ ਹੈ, ਥਿਨਿੰਗ ਹੋਈ ਹੈ, ਇਹ ਸਾਰਾ ਥੋੜ੍ਹਾ ਜਿਹਾ ਸੁੱਕ ਜੂਗਾ। ਉਸ ਤੋਂ ਬਾਅਦ ਇਹਨੂੰ ਸਾਰੇ ਨੂੰ ਸ਼ਰੈਡ ਕਰ ਦਾਂਗੇ। ਜਿਹੜੇ ਪੱਤੇ ਨੇ ਉਹ ਤਾਂ ਇਸੇ ਤਰ੍ਹਾਂ ਯੂਜ਼ ਹੋ ਜਾਣਗੇ, ਜਿਹੜੀਆਂ ਡਾਲੀਆਂ ਨੇ ਉਹ ਇਹਦੇ 'ਚ ਸ਼ਰੈਡ ਕਰਕੇ ਤੇ ਇਹਦੇ ਉੱਤੇ ਮਲਚਿੰਗ ਤੇ ਕੰਮ ਚਲਾਵਾਂਗੇ, because ਇਹਦੇ ਸਾਰੇ ਨਿਊਟਰੀਐਂਟਸ ਵਾਪਸ ਚਲੇ ਜਾਣਗੇ। ਇਹ ਅੰਮ੍ਰਿਤ ਮਿੱਟੀ ਬਣਾਉਣ ਦਾ ਜੁਗਾੜ। ਤੇ ਹੁਣ ਦੁਬਾਰਾ ਤੋਂ ਇਹ ਜਿਹੜੇ ਮਾਈਕਰੋ ਕਿਚਨ ਗਾਰਡਨਸ ਹੈ, ਖੜ੍ਹੇ ਹੋ ਕੇ ਜਿਹਦੇ ਤੇ ਤੁਸੀਂ ਕੰਮ ਕਰ ਸਕਦੇ ਹੋ, ਇਹਦੇ 'ਚ ਤਿੰਨ ਤਰ੍ਹਾਂ ਦੇ ਸਬਸਟ੍ਰੇਟਸ ਆਪਾਂ ਯੂਜ਼ ਕਰੇ ਹੈ। ਤੁਸੀਂ ਰੰਗ ਦਾ ਫਰਕ ਦੇਖ ਸਕਦੇ ਹੋ, ਇਹ ਔਰ ਇਹ। ਤੋ ਇਹਨਾਂ ਦੇ ਵਿੱਚ ਅੱਜ ਹੁਣ ਆਪਾਂ ਕੁਛ ਨਾ ਕੁਛ ਲਾਵਾਂਗੇ ਔਰ ਹਰ ਵਾਰ ਦੀ ਤਰ੍ਹਾਂ ਰੀਅਲ ਟਾਈਮ ਦੇ ਵਿੱਚ ਆਪਾਂ ਫੇਸਬੁੱਕ ਤੇ ਦੇਖਾਂਗੇ ਕਿ ਤਿੰਨੋਂ ਸਬਸਟ੍ਰੇਟਸ ਦੇ ਨਾਲ ਕੀ ਫਰਕ ਆਉਂਦਾ ਯੀਲਡ ਦਾ, ਸਾਈਜ਼ ਦਾ, ਟੇਸਟ ਦਾ। ਤੇ ਕੈਮੀਕਲ ਤਾਂ ਆਪਾਂ ਇੱਥੇ ਨੇੜੇ ਵੀ ਨਹੀਂ ਲਿਆਂਦੇ ਇਹਦੇ, ਤੇ ਨਾ ਰੇ ਸਪਰੇ ਵਾਲਾ ਤਾਂ ਕੋਈ ਸਵਾਲ ਹੀ ਨਹੀਂ ਹੈ। ਇਹ ਸਾਰਾ ਦਾ ਸਾਰਾ ਆਰਗੈਨਿਕ ਹੁੰਦਾ ਹੰਡਰਡ ਪਰਸੈਂਟ ਔਰ ਅੰਮ੍ਰਿਤ ਮਿੱਟੀ ਦੇ ਆਲੇ ਦੁਆਲੇ ਹੀ ਸਾਰਾ ਕੁਝ ਆਪਾਂ ਉਗਾਉਣ ਦੀ ਕੋਸ਼ਿਸ਼ ਕਰਦੇ ਹਾਂ ਇੱਥੇ, ਜਿਹਦੇ 'ਚ ਆਪਾਂ ਬਹੁਤ ਚੰਗੀ ਤਰ੍ਹਾਂ ਸਕਸੈਸਫੁਲ ਹੋ ਸਕੇ। ਤਿੰਨ ਸਾਲ ਜ਼ਰੂਰ ਲੱਗੇ, ਬਟ ਇਹ ਤਿੰਨ ਸਾਲਾਂ ਦੇ ਵਿੱਚ ਜਿਹੜਾ ਇਹਦਾ ਫਲ ਹੈ ਉਹ ਕਮਾਲ ਦਾ, ਕੋਈ ਵੀ ਕਰ ਸਕਦਾ। ਇਹ ਵੀਹ ਫੁੱਟ ਬਾਏ ਤੀਹ ਫੁੱਟ ਦੀ ਜਗ੍ਹਾ ਜਿਹੜਾ ਪਾਈਪਾਂ ਦੇ ਅੰਦਰ ਅੰਦਰ ਤੁਸੀਂ ਦੇਖ ਰਹੇ ਹੋ, ਔਰ ਪੰਜ ਪੰਜ ਫੁੱਟ ਦੇ ਉੱਤੇ ਪਲਾਂਟਸ ਲੱਗੇ ਹੋਏ ਨੇ ਤੇ ਇਹਨਾਂ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਹੈ। ਹਾਂ, ਇੰਨਾ ਜ਼ਰੂਰ ਹੈ ਵੀ ਇਹਨਾਂ ਨੂੰ ਤੁਹਾਨੂੰ ਬਚਪਨ ਤੋਂ ਟ੍ਰੇਨ ਕਰਨਾ ਪਊਗਾ ਤਾਂ ਕਿ ਐਂਡ 'ਚ ਜਾ ਕੇ ਥਿਨਿੰਗ ਨਾ ਕਰਨੀ ਪਵੇ। ਤੇ ਪਲਾਂਟ ਦੀ ਜਿਹੜੀ ਯੀਲਡ ਹੈ ਉਹਦੇ 'ਚ ਵੀ ਕੋਈ ਫਰਕ ਨਹੀਂ ਹੈਗਾ। ਜਿੰਨਾ ਇੱਕ ਵੱਡਾ ਪਲਾਂਟ ਤੁਹਾਨੂੰ ਯੀਲਡ ਦਿੰਦਾ, ਓਨੀ ਯੀਲਡ ਇਹ ਦੇ ਦੇਣਗੇ। ਆ ਦੇਖੋ, ਇਕਸਾਰ ਹੁਣ ਸਾਰਿਆਂ ਦੇ ਸਾਈਜ਼ ਹੋ ਗਏ ਜਿੰਨੇ ਵੀ ਹੈਗੇ ਨੇ, ਤੇ ਹਵਾ ਕ੍ਰਾਸ ਹੋਣ ਲੱਗ ਗਈ, ਧੁੱਪ ਪੈਣ ਲੱਗ ਗਈ। ਥੱਲਿਓਂ ਮਿੱਟੀ ਇੱਕ ਵਾਰੀ ਦੁਬਾਰਾ ਅੰਮ੍ਰਿਤ ਮਿੱਟੀ ਇਹਨਾਂ ਨੂੰ ਹੋਰ ਦੇ ਦਾਂਗੇ, ਤੋ ਇਹਨਾਂ ਦੀ ਜਿਹੜੀ ਗਰੋਥ ਹੈ ਔਰ ਜਿਹੜੀ ਇਹਨਾਂ ਦੀ ਯੀਲਡ ਹੈ ਉਹ ਬੜੀ ਵਧੀਆ ਰਹੂਗੀ। ਪਾਣੀ ਵੀ ਦੇਣ ਦੀ ਇਹਨੂੰ ਵਾਰ-ਵਾਰ ਜ਼ਰੂਰਤ ਨਹੀਂ ਪੈਂਦੀ, because ਅਬਜ਼ੌਰਪਸ਼ਨ ਮਿੱਟੀ ਦੀ ਹੀ ਬਹੁਤ ਜ਼ਿਆਦਾ ਹੈ। ਉਹ ਬਾਇਓਮਾਸ ਮਿੱਟੀ ਦੇ ਵਿੱਚ ਇੰਨਾ ਹੈਗਾ ਕਿ ਉਹ ਮੋਇਸਚਰ ਨੂੰ ਹੋਲਡ ਕਰਕੇ ਰੱਖਦਾ। ਤੋ ਬਹੁਤ ਕਿਤੇ ਜ਼ਰੂਰੀ ਹੋਵੇ ਤਾਂ ਪਾਣੀ ਦੇਣਾ ਪੈਂਦਾ, ਅਦਰਵਾਈਜ਼ ਇਹ ਪਿਛਲੇ ਡੇਢ ਸਾਲ ਤੋਂ ਤਾਂ ਮੇਰਾ ਖਿਆਲ ਇਹਨਾਂ ਨੂੰ ਪਾਣੀ ਅਸੀਂ ਬਿਲਕੁਲ ਵੀ ਨਹੀਂ ਦਿੱਤਾ। ਤੇ ਜਦੋਂ ਪਲਾਂਟ ਵੈਸੇ ਵੀ ਬਹੁਤ ਵੱਡੇ ਹੋ ਜਾਂਦੇ ਨੇ, ਜਿਵੇਂ ਚੀਕੂ ਦਾ ਦਰਖਤ ਹੈ, ਉਹ ਜਿਹੜੇ ਬਹੁਤ ਵੱਡੇ ਹੋ ਜਾਂਦੇ ਨੇ, ਉਹਨਾਂ ਤੋਂ ਤਾਂ ਉੱਪਰੋਂ ਫਲ ਤੋੜਨਾ ਵੀ ਮੁਸ਼ਕਿਲ ਹੋ ਜਾਂਦਾ, ਤਾਂ ਅਨਵਿਲਡੀ ਹੋ ਜਾਂਦੇ ਨੇ ਬਹੁਤ ਜ਼ਿਆਦਾ। ਤਾਂ ਇਸ ਕਰਕੇ ਥੋੜ੍ਹੀ ਜਗ੍ਹਾ ਦੇ ਵਿੱਚ ਵੀ ਤੁਸੀਂ ਪੋਇਜ਼ਨ ਫਰੀ ਫੂਡ ਆਪਣਾ ਉਗਾ ਸਕਦੇ ਹੋ। ਅਤੇ ਮੈਂ ਕੋਸ਼ਿਸ਼ ਕਰ ਰਿਹਾ ਕਿ ਅਸੀਂ ਅੰਮ੍ਰਿਤ ਮਿੱਟੀ ਵੀ ਤੁਹਾਨੂੰ ਅਵੇਲੇਬਲ ਕਰਾਈਏ, ਜੇ ਕਿਸੇ ਨੂੰ ਚਾਹੀਦੀ ਹੋਊਗੀ। ਥੋੜ੍ਹੀ ਦੇਰ ਦੇ ਵਿੱਚ ਅਵੇਲੇਬਲ ਹੋ ਜੂਗੀ ਅੰਮ੍ਰਿਤ ਮਿੱਟੀ, ਅਤੇ ਉਹ ਤੁਹਾਨੂੰ ਚਾਹੀਦੀ ਹੋਊਗੀ ਤਾਂ ਤੁਸੀਂ ਔਡਰ ਕਰ ਸਕਦੇ ਹੋ। ਪੰਜ ਪੰਜ ਕਿਲੋ ਦੀ ਪੈਕਿੰਗ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਉਹ ਵੀ ਤੁਹਾਨੂੰ ਅਵੇਲੇਬਲ ਕਰਾਈ ਜਾਵੇ। ਤੋ ਤੁਸੀਂ ਆਪਣਾ ਫੂਡ, ਭਰਪੂਰ ਫੂਡ ਉਗਾ ਸਕਦੇ ਹੋ। ਔਰ ਬਹੁਤ ਤਰ੍ਹਾਂ ਦਾ ਇਹਦੇ ਵਿੱਚ, ਮਤਲਬ ਦੋ ਚੀਕੂ ਲੱਗੇ ਹੋਏ ਨੇ, ਸੰਤਰਾ ਲੱਗਿਆ ਹੋਇਆ, ਲਾਈਮ ਲੱਗਿਆ ਹੋਇਆ, ਖਜੂਰ ਲੱਗੀ ਹੋਈ ਹੈ, ਦੋ ਪੇੜ ਸੀਤਾਫਲ ਦੇ ਲੱਗੇ ਹੋਏ ਨੇ, ਦੋ ਅਨਾਰ ਦੇ ਲੱਗੇ ਹੋਏ ਨੇ, ਦੋ ਕੀਨੂ ਦੇ ਲੱਗੇ ਹੋਏ ਨੇ, ਦੋ ਅੰਬ ਦੇ ਲੱਗੇ ਹੋਏ ਨੇ, ਚਾਰ ਅਮਰੂਦ ਦੇ ਲੱਗੇ ਹੋਏ ਨੇ, ਇੱਕ ਆੜੂ ਲੱਗਿਆ ਹੋਇਆ, ਚਾਰ ਪੰਜ ਨਿੰਬੂ ਲੱਗੇ ਹੋਏ ਨੇ, ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਹੀ। ਤੋ ਜ਼ਿਆਦਾ ਜਗ੍ਹਾ ਦੀ ਜ਼ਰੂਰਤ ਨਹੀਂ ਹੈ, ਬਸ ਮਿੱਟੀ ਦੇ ਵਿੱਚ ਤਾਕਤ ਹੋਵੇ ਔਰ ਥੋੜ੍ਹੀ ਜਿਹੀ ਉਹਨਾਂ ਦੀ ਪਲਾਂਟਸ ਦੀ ਟ੍ਰੇਨਿੰਗ ਹੋ ਜਾਵੇ, ਤਾਂ ਕਿ ਸਨਲਾਈਟ ਦੀ ਔਰ ਹਵਾ ਦੀ ਪ੍ਰੋਬਲਮ ਨਾ ਆਵੇ, ਥੱਲਿਓਂ ਨਿਊਟ੍ਰੀਸ਼ਨ ਪੂਰਾ ਹੋਵੇ ਪਲਾਂਟ ਦਾ, ਤੇ ਬੱਲੇ ਬੱਲੇ ਆ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।